ਮੇਰੇ ਪਿਆਰੇ ਨਗਰ ਕੋਟਕਪੂਰਾ ਦੇ ਸ਼ਹੀਦ ਭਗਤ ਸਿੰਘ ਕਾਲਜ ਰੋਡ ਦੇ ਉੱਪਰ ਨਵੀਂ ਜਿਹੜੀ ਮੇਨ ਜਿਹੜਾ ਇਹ ਅਪਰੋਚ ਹੈ, ਉਹਨੂੰ ਉੱਚਾ ਕਰਕੇ, ਸੀਵਰੇਜ ਪਾ ਕੇ ਤੇ ਨਵਾਂ ਬਣਾਉਣ ਦਾ ਜਿਹੜਾ ਉਹ ਅੱਜ ਨੀਂਹ ਪੱਥਰ ਰੱਖਿਆ। ਇਹਦੇ 'ਚ ਇੰਟਰਲੋਕਿੰਗ ਕੀਤੀ ਜਾਏਗੀ ਔਰ ਵਧੀਆ ਮਿਆਰੀ ਜਿਹੜੀਆਂ I S I ਮਾਰਕਾ ਜਿਹੜੀਆਂ ਅ, ਟਾਈਲਾਂ ਉਹ ਲਾਈਆਂ ਜਾਣਗੀਆਂ ਔਰ ਇਹਦਾ ਛੱਬੀ ਲੱਖ ਦਾ ਐਸਟੀਮੇਟ ਹੈ ਔਰ ਇਹ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਏਗਾ ਔਰ ਇਹਨੂੰ ਬਾਅਦ 'ਚ ਚੈੱਕ ਕੀਤਾ ਜਾਏਗਾ। ਜੇ ਇਹਦੇ 'ਚ ਕੋਈ ਇੱਕ ਵੀ ਪਰਸੈਂਟ ਕਮੀ ਹੋਈ ਤੇ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਔਰ ਇਹਨੂੰ ਮੈਂ ਮੁਹੱਲਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਇੱਥੇ ਆਉਂਦੇ ਜਾਂਦੇ ਦੇਖਦੇ ਰਹਿਣ ਵੀ ਕੰਮ ਮਿਆਰੀ ਹੋ ਰਿਹਾ ਕਿ ਨਹੀਂ ਹੋ ਰਿਹਾ, ਕਿਉਂਕਿ ਜੇ ਡਿਊਰਿੰਗ ਪ੍ਰੋਸੈਸ ਤਾਂ ਆਪਾਂ ਉਹਨੂੰ ਠੀਕ ਕਰਾ ਸਕਦੇ ਹਾਂ, ਬਾਅਦ 'ਚ ਕਰਾਉਣ ਕਰਵਾ ਫਿਰ ਵੀ ਲਵਾਂਗੇ, ਲੇਕਿਨ ਉਹਤੇ ਟਾਈਮ ਲੱਗਦਾ, ਪੈਸਾ ਵੇਸਟ ਹੁੰਦਾ। ਸੋ ਅ, ਮੈਂ ਅ, ਕੋਟਕਪੂਰਾ ਅ, ਸ਼ਹਿਰ ਦੇ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ, ਕੋਟ ਅਨਕੋਟ ਇਮਾਨਦਾਰੀ ਦੇ ਨਾਲ ਪੰਜਾਬ ਦੀ ਨੁਹਾਰ ਬਦਲੀ ਹੈ, ਸ਼ਹਿਰਾਂ ਦੀ ਨੁਹਾਰ ਬਦਲੀ ਹੈ। ਔਰ ਤੁਸੀਂ ਦੇਖੋ ਢਿੱਲੋਂ ਕਲੋਨੀ, ਉੱਥੇ ਪੈਂਤੀ ਸਾਲ ਹੋ ਗਏ ਕਿਸੇ ਨੇ ਕੁਝ ਕੀਤਾ ਹੀ ਨਹੀਂ ਸੀ, ਉਹ ਵਧੀਆ ਬਣਾਤੀ। ਠੀਕ ਹੈ ਜੀ। ਆਹ ਪਿਛਲੀਆਂ ਸੜਕਾਂ ਵਧੀਆ ਬਣਾਤੀਆਂ। ਆ ਹੁਣ ਤੁਹਾਡੀ ਜਿਹੜੀ ਰਾਈਜ਼ਿੰਗ ਮੇਨ ਉਹ ਦੋ ਚਾਰ ਦਿਨਾਂ 'ਚ ਸ਼ੁਰੂ ਹੋ ਜਾਣਾ, ਕੱਲ੍ਹ ਉਹਦੀ ਟੈਸਟਿੰਗ ਵਾਸਤੇ ਟੀਮ ਆ ਰਹੀ ਹੈ। ਸੋ ਸ਼ਹਿਰ ਦੇ ਵਿੱਚ ਬੜੇ ਵੱਡੇ ਵੱਡੇ ਕੰਮ ਹੋ ਰਹੇ ਆ। ਸੋ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਸੋ ਆਪਾਂ ਸ਼ਹਿਰ ਨੂੰ ਬਹੁਤ ਵਧੀਆ ਸ਼ਹਿਰ ਵਾਸੀਆਂ ਦੀ ਸਹੂਲਤਾਂ ਪੈਦਾ ਕਰਾਂਗੇ।
ਕਿੰਨੇ ਸਮੇਂ ਦੇ ਵਿੱਚ ਇਹ ਸੜਕ ਤਿਆਰ ਹੋ ਜਾਏਗੀ?
ਇਹ ਤਾਂ ਮੇਰਾ ਖਿਆਲ ਹੈ ਇਹ ਹੋਣੀ ਚਾਹੀਦੀ ਹੈ ਮੈਕਸਿਮਮ ਪੰਦਰਾਂ ਵੀਹ ਦਿਨ 'ਚ, ਮਹੀਨੇ 'ਚ, ਇਸ ਤੋਂ ਜ਼ਿਆਦਾ ਨਹੀਂ ਹੋਏਗਾ, ਇਸ ਤੋਂ ਜ਼ਿਆਦਾ ਨਹੀਂ ਲੱਗੇਗਾ।
ਹਾਂਜੀ ਸਰ, ਅੱਜ ਨਵੀਂ ਸੜਕ ਦਾ ਉਦਘਾਟਨ ਕੀਤਾ ਜਾ ਰਿਹਾ, ਸਪੀਕਰ ਸਾਹਿਬ ਆ ਰਹੇ ਆ, ਕੀ ਕਹਿਣਾ ਚਾਹੋਗੇ?
ਅ, ਬਸ ਇਹ ਕਾਫੀ ਲੰਮੇ ਟਾਈਮ ਤੋਂ ਉਡੀਕ ਸੀਗੀ ਸਾਨੂੰ ਸਪੀਕਰ ਸਾਹਿਬ ਦੀ ਤੇ ਸੜਕ ਬਣਾਉਣੀ, ਕਿਉਂਕਿ ਆਹ ਏਰੀਆ ਸੀਗਾ ਇੱਧਰਲਾ ਗੁਰੂ ਤੇਗ ਬਹਾਦਰ ਨਗਰ, ਸ਼ਹੀਦ ਭਗਤ ਸਿੰਘ ਦੇ ਜੋ ਵਾਸੀ ਸੀਗੇ ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ ਇਸ ਲੰਘਣ ਤੇ ਹੁਣ ਸੁਣੀ ਗਈ ਆ। ਉਮੀਦ ਆ ਕਿ ਸੜਕ ਵਧੀਆ ਬਣਾਉਣਗੇ ਠੇਕੇਦਾਰ ਤੇ ਲੋਕਾਂ ਨੂੰ ਵੀ ਬੇਨਤੀ ਹੈ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ, ਕੋਲੇ ਖੜ੍ਹ ਕੇ ਬਣਵਾਇਓ, ਕਿ ਬਾਅਦ ਚੋਂ ਫਿਰ ਤੁਸੀਂ ਕਹੋਗੇ ਸੜਕ ਐਂ ਬਣ ਜਾਂਦੀ ਆ। ਤੁਹਾਡਾ ਪੈਸਾ ਤੁਹਾਡਾ ਇੱਥੇ ਲੱਗਣਾ ਤੇ ਉਮੀਦ ਆ ਤੁਸੀਂ ਸਾਰੇ ਸਾਥ ਦਿਓਗੇ।
ਇਹ ਜਿਹੜੀ ਇਹ ਜਿਹੜੀ ਸੜਕ ਹੈ, ਇਹ ਇੰਟਰਲੋਕਿੰਗ ਟਾਈਲ ਬਣੂਗੀ ਜਾਂ ਲੋਕਲ ਵਾਲੀ ਬਣੂਗੀ?
ਧੰਨਵਾਦ। ਹਾਂਜੀ, ਇੰਟਰਲੋਕ ਟਾਈਲ ਬਣੀ ਆ।
ਇੰਟਰਲੋਕਿੰਗ ਟਾਈਲ ਹੀ ਬਣੂਗੀ, ਠੀਕ ਹੈ ਜੀ।
ਹਾਂਜੀ
ਇੱਥੇ ਕਾਲਜ ਵੀ ਬਣਿਆ ਹੋਇਆ ਔਰ ਸ਼ਮਸ਼ਾਨ ਘਾਟ ਵੀ ਹੈ ਤੇ ਕਾਲ
ਹਾਂਜੀ, ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਸੀਗੀਆਂ ਕਿਉਂਕਿ ਕਾਲਜ ਦੇ ਬੱਚੇ ਜਾਂਦੇ ਸੀਗੇ, ਕੋਈ ਜਦੋਂ ਕੋਈ ਮੌਤ ਹੋ ਜਾਂਦੀ ਸੀ ਜਾਂ ਉੱਥੋਂ ਦੇ ਲੋਕ ਲੰਘਦੇ ਸੀਗੇ, ਪਰੇਸ਼ਾਨੀ ਆਉਂਦੀ ਸੀਗੀ, ਪਰ ਕਾਫੀ ਟਾਈਮ ਤੋਂ ਮੰਗ ਸੀਗੀ, ਹੁਣ ਚਲੋ ਸੁਣੀ ਆ ਅ, ਆਪਣੀ ਸਪੀਕਰ ਸਾਹਿਬ ਨੇ, ਤਾਂ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਹਾਂ।
ਮੈਂ ਤੁਹਾਡਾ ਅੱਜ ਜੋ ਸੜਕ ਦਾ ਉਦਘਾਟਨ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਰਵਿੰਦ ਕੁਮਾਰ ਜੀ। ਬਹੁਤ ਵਧੀਆ ਗੱਲ ਹੈ ਜੀ, ਬੜੇ ਟਾਈਮ ਤੋਂ ਬੜੇ ਪਰੇਸ਼ਾਨ ਸੀ। ਸਾ- ਸਾਡਾ ਜਿਹੜਾ ਲਾਂਘਾ ਟੱਪਾ ਸੀ, ਇਹੀ ਸੀ ਮੇਨ। ਬਹੁਤ ਮੁਸ਼ਕਿਲ ਆਉਂਦੀ ਸੀ, ਗੱਡੀ ਵੀ ਨਹੀਂ ਲੰਘਦੀ ਸੀ, ਬਹੁਤ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ। ਬਹੁਤ ਵਧੀਆ ਗੱਲ ਹੈ ਜੀ, ਇਹ ਸੜਕ ਬਣ ਰਹੀ ਹੈ।
ਬਹੁਤ ਵਧੀਆ ਉਪਰਾਲਾ ਹੈ ਜੀ ਸਪੀਕਰ ਸਾਹਿਬ ਦਾ।
ਜਦੋਂ ਇੱਥੇ ਬਰਸਾਤ ਪੈਂਦੀ ਸੀ ਤੇ ਪਾਣੀ ਵੀ ਬਹੁਤ ਖੜ ਜਾਂਦਾ ਸੀ ਔਰ ਕਾਲਜ ਨੂੰ ਬੱਚੇ ਵੀ ਆਉਂਦੇ ਸੀ, ਉਹਨਾਂ ਨੂੰ ਵੀ ਬੜੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ।
ਬਹੁਤ ਜ਼ਿਆਦਾ ਪਾਣੀ ਖੜ੍ਹ, ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਬੱਚਿਆਂ ਨੂੰ, ਕਾਲਜ ਦੇ ਬੱਚਿਆਂ ਨੂੰ। ਕਿਸੇ ਨੇ ਸਬਜ਼ੀ ਮੰਡੀ ਜਾਣਾ ਜੀ, ਉਹਨੂੰ ਬਹੁਤ ਪ੍ਰੋਬਲਮ ਆਉਂਦੀ ਸੀ ਇੱਥੇ। ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ।
ਹਾਂਜੀ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਮੀਡੀਆ ਦਾ, ਜਿਨ੍ਹਾਂ ਨੇ ਜੋ ਸਰਕਾਰ ਕਰ ਰਹੀ ਆ ਉਹਨਾਂ ਦੇ ਕੰਮ ਲੋਕਾਂ ਤੱਕ ਪਹੁੰਚਾਉਣੇ ਆ। ਅੱਜ ਜੋ ਮਾਨਯੋਗ ਭਗਵੰਤ ਮਾਨ ਜੀ ਦੀ ਸਰਕਾਰ, ਮਾਨਯੋਗ ਸਪੀਕਰ ਸਾਹਿਬ ਦੇ ਉਪਰਾਲੇ ਸਦਕਾ ਵਿਕਾਸ ਕਾਰਜਾਂ ਦੀ ਲੜੀ ਤਹਿਤ ਮੈਨੂੰ, ਮੈਂ ਇੱਥੋਂ ਦਾ ਵਸਨੀਕ ਹਾਂ, ਸੰਨ ਤਰਾਸੀ ਤੋਂ ਤਰਾਸੀ ਚੁਰਾਸੀ ਤੋਂ ਜਿਹੜੀ ਕਾਲੇ ਰੋਡ ਨੂੰ ਦੋ ਸੜਕਾਂ ਦਾ ਮਿਲਾਉਂਦੀ ਹੈ, ਦੋਨੇ ਸੜਕਾਂ ਦਾ ਹੀ ਬਹੁਤ ਮੰਦਾ ਹਾਲ ਸੀ। ਇੱਥੋਂ ਲੰਘਿਆ ਟੱਪਿਆ ਨਹੀਂ ਜਾਂਦਾ ਸੀ। ਨਾਲ ਲੱਗਵਾਂ ਸ਼ਾਂਤੀਵਣ ਹੈ, ਇੱਥੇ ਵੀ ਜੇ ਕੋਈ ਆਉਂਦੇ ਸਸਕਾਰ ਕਰਾਉਣ ਤਾਂ ਲੋਕ ਬਕਾਇਦਾ ਰੂਪ 'ਚ ਸਾਨੂੰ ਕਹਿੰਦੇ ਸੀ ਕਿ ਵੀ ਆ ਯਾਰ ਸੜਕ ਦਾ ਚੁਰਾਸੀ ਤੋਂ ਹੁਣ ਤੱਕ ਬਣੀ ਨਹੀਂ। ਇਹ ਸਰਕਾਰ ਨੇ ਆ ਕੇ ਜੇ ਸੁਣਾਈ ਕੀਤੀ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਮਾਨਯੋਗ ਸਪੀਕਰ ਸਾਹਿਬ ਨੇ ਉਸੇ ਲੜੀ ਤਹਿਤ ਇਹ ਜਿਹੜੀ ਸੜਕ ਹੈ ਇਹ ਤਿੰਨ ਵਾਰਡਾਂ ਨੂੰ ਮਿਲਾਉਂਦੀ ਹੈ ਅਤੇ ਮੇਨ ਹਾਈਵੇ 'ਤੇ, ਨੈਸ਼ਨਲ ਹਾਈਵੇ 'ਤੇ ਪਹੁੰਚਦੀ ਹੈ, ਜਿੱਥੋਂ ਨਿੱਤ ਦਾ ਇਸ ਟਰੈਫਿਕ ਦਾ ਆਉਣਾ ਜਾਣਾ ਜਾਂ ਕੁਛ ਵੀ, ਜਿੰਨੀ ਵੀ ਵਹੀਕਲ ਹੈ ਇੱਥੋਂ ਟੱਪਦੇ ਹੈ, ਔਰ ਲੋਕਾਂ ਨੇ ਖੁਸ਼ੀ ਮਹਿਸੂਸ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਸੀਵਰੇਜ ਸਿਸਟਮ ਦਾ ਕੰਮ ਕੀਤਾ, ਉਦੋਂ ਤੋਂ ਹੀ ਖੁਸ਼ੀ ਮਹਿਸੂਸ ਕਰ ਰਹੇ ਹੈ ਅਤੇ ਅੱਜ ਉਮੀਦ ਕਰਦੇ ਹਾਂ ਜਲਦੀ ਇਹ ਸੜਕ ਤਿਆਰ ਕਰਕੇ ਇਹਨਾਂ ਨੂੰ ਲੋਕਾਂ ਨੂੰ ਸਮਰਪਿਤ ਕੀਤੀ ਜਾਊਗੀ ਅਤੇ ਲੋਕ ਬਹੁਤ ਖੁਸ਼ ਹੈ। ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ ਜਿੰਨਾ ਚਿਰ ਮਾਨ ਸਰਕਾਰ ਹੈ, ਜਿਹੜੇ ਇਹ ਵਿਕਾਸ ਦੇ ਕੰਮ ਜਾਰੀ ਰਹਿਣਗੇ। ਕੋਟਕਪੂਰਾ ਦੇ ਵਿੱਚ ਮਾਨਯੋਗ ਸਪੀਕਰ ਸਾਹਿਬ ਦਾ ਵਿਧਾਨ ਸਭਾ ਹਲਕਾ ਹੈ, ਅੱਸੀ ਪਰਸੈਂਟ ਗਲੀਆਂ ਨਾਲੀਆਂ ਦੇ ਕੰਮ ਕੰਪਲੀਟ ਹੋ ਗਏ, ਜਿਹੜੇ ਰਹਿ ਵੀ ਗਏ ਦਸ ਪੰਦਰਾਂ ਪਰਸੈਂਟ ਉਹ ਜਲਦੀ ਕੰਪਲੀਟ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ ਮੀਡੀਆ।